ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਫਤਿਹ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇੱਕ ਭੈਣ ਦੀ ਹੋਕ ਹੈ ਵੀਰ ਨੂੰ, ਹੈ ਨਾ? ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ, ਧਿਆਨ ਲਾ ਕੇ ਸੁਣਿਓ। ਤੇ ਭੈਣਾਂ ਤਾਂ ਫਿਰ ਉਹ ਜਦੋਂ ਵਿਦਾਇਗੀ ਵੇਲੇ ਦਾ ਗੀਤ ਹੈ, ਭੈਣ ਫਿਰ ਜਾਂਦੀ ਜਾਂਦੀ ਆਪਣੇ ਭਰਾ ਨੂੰ ਕੀ ਕਹਿੰਦੀ ਹੈ, ਹੈ ਨਾ? ਇਹ ਤੁਸੀਂ ਗੀਤ ਵਿੱਚੋਂ ਹੀ ਸੁਣਿਓ, ਜੇ ਪਹਿਲਾਂ ਦੱਸਤਾ ਤਾਂ ਫਿਰ ਓਨਾ ਮਜ਼ਾ ਨਹੀਂ ਆਉਣਾ, ਹੈ ਨਾ? ਤੇ ਬਾਕੀ ਜਿਹੜਾ ਮੈਂ ਤੁਹਾਨੂੰ ਨਾ ਨੁਕਤਾ ਪਾਉਂਗੀ, ਉਹ ਤੁਸੀਂ ਬੜਾ ਹੀ ਧਿਆਨ ਨਾਲ ਸੁਣਿਓ। ਤੇ ਉਹ ਬਈ ਜਿਵੇਂ ਕੋਈ ਕਸ਼ਟ ਹੈ ਕਿਸੇ ਬੰਦੇ ਨੂੰ, ਹੈ ਨਾ, ਤੇ ਉਹ ਪੰਡਤਾਂ ਵਾਲਾ ਹੀ ਗੱਲ ਦੱਸੀ, ਜਿਵੇਂ ਤੁਸੀਂ ਕਿਸੇ ਨੂੰ ਪੀਰਾਂ ਫਕੀਰਾਂ ਦੇ ਪੁੱਛਣ ਵਗ ਜਾਣਾ, ਪੰਡਤਾਂ ਕੋਲ ਪੁੱਛਣ ਲੱਗ ਜਾਓ, ਉਹ ਵੀ ਬਹੁਤ ਵਧੀਆ ਦੱਸਿਆ ਹੋਇਆ। ਪਰਮਾਤਮਾ ਕਰੂਗਾ, ਜੇ ਕਿਸੇ ਨੂੰ ਢਿੱਲ ਮੱਠ ਹੈਗੀ ਤਾਂ ਉਹ ਜ਼ਰੂਰ ਕਰਕੇ ਦੇਖਿਓ ਤੇ ਕਾਪੀ ਪੈਨਸਲ ਲੈ ਕੇ ਬਹਿ ਜਿਓ। ਉਹ ਪਹਿਲੀ ਵਾਰੀ ਦੱਸੂਗੀ ਹੁਣ ਉਹ, ਤੇ ਤੁਸੀਂ ਉਹਨੂੰ ਨੋਟ ਕਰ ਲਿਓ ਤੇ ਜਿਹਨੂੰ ਲੋੜ ਹੋ ਉਹਨੂੰ ਵਰਤਿਓ, ਨਹੀਂ ਅੱਗੇ ਜ਼ਰੂਰ ਤੁਸੀਂ ਵੀ ਸ਼ੇਅਰ ਕਰ ਦਿਆ ਕਰੋ, ਹੈ ਨਾ? ਨਾਲੇ ਪੁੰਨ ਨਾਲੇ ਫਲੀਆਂ, ਤੁਹਾਨੂੰ ਵੀ ਪਰਮਾਤਮਾ ਭਲੀ ਕਰੂ। ਤੇ ਲਓ ਆ ਜਾਓ ਫਿਰ, ਇਹ ਗੀਤ ਤਾਂ ਛੋਟਾ ਹੀ ਹੈ ਤੇ ਬਹੁਤ ਪਿਆਰਾ ਹੈ, ਹੈਂ। ਲੈ ਸੁਣੋ, ਆ ਜਾਓ ਫਿਰ ਲਾਈਏ ਰੌਣਕਾਂ, ਹੈਂ। ਗੁੱਡੀਆਂ ਤੇ ਪਟੋਲੇ ਸਾਂਭੇ, ਗੀਟੇ ਕੰਧੋਲੀ ਓਲੇ ਸਾਂਭੇ, ਛੱਡ ਚੱਲੀ ਬਾਬਲ ਦਾ ਵੇੜਾ, ਹੋ ਕੇ ਅੱਜ ਮਜਬੂਰ ਵੀਰ ਨਾ, ਨੈਣਾਂ ਤੋਂ ਹੋ ਜਾਊਂ ਓਹਲੇ ਵੇ। ਕਰੀਂ ਨਾ ਦਿਲ ਤੋਂ ਦੂਰ ਵੀਰ ਨਾ। ਕਾਮਾ ਹੱਥ ਸੁਨੇਹੇ ਭੇਜੂੰ, ਮੈਂ ਬਦਲਾ ਹੱਥ ਦੁਆਵਾਂ ਵੇ। ਨਿਤ ਉਡੀਕਾਂ ਨੈਣ ਵਿਛਾ ਕੇ, ਨਿਤ ਉਡੀਕਾਂ ਨੈਣ ਵਿਛਾ ਕੇ, ਮੈਂ ਦੇਖਾਂ ਤੇਰੀਆਂ ਰਾਹਾਂ ਵੇ। ਰੱਬਾ ਕਰੇ ਇੱਥੇ ਰਹੇ ਵਰਸਦੀ, ਰੱਬ ਕਰੇ ਇੱਥੇ ਰਹੇ ਵਰਸਦੀ, ਸੁੱਖਾਂ ਦੀ ਠੰਡੜੀ ਭੂਰ ਵੀਰ ਨਾ, ਨੈਣਾਂ ਤੋਂ ਹੋ ਜਾਊਂ ਓਹਲੇ ਵੇ।
ਕਰੀਂ ਨਾ ਦਿਲ ਤੋਂ ਦੂਰ ਵੀਰ ਨਾ। ਵਿੱਚ ਤ੍ਰਿੰਜਣਾਂ ਕੱਢੇ ਕਸੀਦੇ, ਅਸੀਂ ਹਾਸੇ ਬੜੇ ਖਿੰਡਾਏ ਵੇ। ਵਿੱਚ ਤ੍ਰਿੰਜਣਾਂ ਕੱਢੇ ਕਸੀਦੇ, ਅਸਾਂ ਬੜੇ ਖਿੰਡਾਏ ਹਾਸੇ ਵੇ। ਜਾਨੋਂ ਵੱਧ ਪਿਆਰੀਆਂ ਸਖੀਆਂ, ਜਾਨੋਂ ਵੱਧ ਪਿਆਰੀਆਂ ਸਖੀਆਂ, ਅੱਜ ਰੋਵਣ ਹੋ ਕੇ ਪਾਸੇ ਵੇ। ਬੂਟੇ ਮੁੜ ਨੀ ਰਲ ਕੇ ਬਹਿਣਾ, ਬੂਟੇ ਮੁੜ ਕੇ ਰਲ ਨੀ ਬਹਿਣਾ, ਇਸ ਬੇੜੀ ਦੇ ਪੂਰ ਵੀਰ ਨਾ, ਨੈਣਾਂ 'ਚ ਹੋ ਜਾਊਂ ਓਹਲੇ ਵੇ। ਦਿਲ ਤੋਂ ਕਰੀਂ ਨਾ ਦੂਰ ਵੀਰ ਨਾ। ਵੀਰ ਭੈਣਾਂ ਨੂੰ ਜਾਨੋਂ ਪਿਆਰੇ, ਲੈ ਕੇ ਆਉਣ ਸੰਧਾਰੇ ਵੇ। ਵੀਰ ਭੈਣਾਂ ਨੂੰ ਜਾਨੋਂ ਪਿਆਰੇ, ਲੈ ਕੇ ਆਉਣ ਸੰਧਾਰੇ ਵੇ। ਜਦ ਦੇਖਾਂ ਚੰਦ ਚੜ੍ਹ ਜੇ ਵੀਰ ਨਾ, ਜਦ ਦੇਖਾਂ ਚੰਦ ਚੜ੍ਹ ਜੇ ਵੀਰ ਨਾ, ਖਿੜ ਜਾਂਦੇ ਅੰਬਰ ਤਾਰੇ ਵੇ। ਭੈਣ ਭਰਾਵਾਂ ਵਿੱਚ ਵਿੱਥ ਨਾ ਆਵੇ, ਭੈਣ ਭਰਾਵਾਂ ਵਿੱਚ ਵਿੱਥ ਨਾ ਆਵੇ, ਸਦਾ ਚੱਲੇ ਇਹੋ ਦਸਤੂਰ ਵੀਰ ਨਾ, ਨੈਣਾਂ ਤੋਂ ਹੋ ਜਾਊਂ ਓਹਲੇ ਵੇ। ਕਰੀਂ ਨਾ ਦਿਲ ਤੋਂ ਦੂਰ ਵੀਰ ਨਾ।
ਗੁੱਡੀਆਂ ਤੇ ਪਟੋਲੇ ਸਾਂਭੇ, ਗੀਟੇ ਕੰਦੋਲੀ ਓਲੇ ਸਾਂਭੇ, ਛੱਡ ਚੱਲੀ ਬਾਬਲ ਦਾ ਵੇੜਾ, ਹੋ ਕੇ ਅੱਜ ਮਜਬੂਰ ਵੀਰ ਨਾ, ਨੈਣਾ ਤੋਂ ਹੋ ਜਾਊਂ ਓਲੇ ਵੇ, ਕਰੀ ਨਾ ਦਿਲ ਤੋਂ ਦੂਰ ਵੀਰ ਨਾ। ਲਓ ਜੀ, ਗੀਤ ਹੋਇਆ ਪੂਰਾ। ਤੁਹਾਨੂੰ ਉਮੀਦ ਆ ਗੀਤ ਤੁਹਾਨੂੰ ਪਸੰਦ ਆਇਆ ਹੋਊ। ਭੈਣਾਂ ਤਾਂ ਐਵੇਂ ਜਿੱਕਰੀ ਫਿਰ ਦੁਆ ਫੂਕਾਂ ਮਾਰਦੀਆਂ ਨੇ ਵੀ ਸਾਨੂੰ ਭਾਈ ਦਿਲ ਤੋਂ ਨਾ ਕਦੇ ਵਿਸਾਰਿਓ, ਹੈ ਨਾ। ਅਤੇ ਜਿਹੜੇ ਸਤਯੁਗ ਦੇ ਜੰਮੇ ਵੀਰ ਉਹ ਵਿਸਾਰਦੇ ਵੀ ਨਹੀਂ। ਇਹ ਰਿਸ਼ਤਾ ਇੰਨਾ ਪੱਕਾ ਨਾ, ਹੋਰ ਸਾਰੇ ਰਿਸ਼ਤੇ ਪਰੇ ਹੋ ਜਾਂਦੇ ਨੇ, ਇਹ ਭੈਣਾਂ ਨਹੀਂ ਪਰੇ ਹੋ ਸਕਦੀਆਂ, ਨਹੀਂ ਪਰੇ ਹੋ ਸਕਦੀਆਂ, ਹੈ ਨਾ। ਅਤੇ ਭਰਾ ਤਾਂ ਬੇਸ਼ੱਕ ਰੁੱਸ ਜਾਣ, ਪਰ ਭੈਣਾਂ ਤਾਂ ਰੁੱਸਿਆਂ ਕੋਲ ਵੀ ਭੱਜੀਆਂ ਆਉਂਦੀਆਂ ਨੇ, ਹੈ ਨਾ। ਅਤੇ ਸਭ ਦੇ ਜੁਗ ਜੁਗ ਜਿਉਣ ਭਰਾ, ਹੈ ਨਾ। ਅਤੇ ਲਓ ਆ ਜਾਓ ਹੁਣ ਫਿਰ ਆਪਾਂ ਹੁਣ ਤੰਦਰੁਸਤੀ ਵੱਲ। ਉਹ ਵੀ ਜੇ ਕੋਈ ਤਕਲੀਫ ਹੋਵੇ ਕਿਸੇ ਨੂੰ, ਹੈ ਨਾ, ਕਮਰ ਦਰਦ ਹੋਵੇ, ਗੋਡੇ ਦਰਦ ਹੋਵੇ, ਮੋਢਿਆਂ 'ਚ ਦਰਦ ਹੋਵੇ, ਕੋਈ ਵੀ ਸਿਰ ਦੁਖਦਾ ਹੋਵੇ, ਕੋਈ ਵੀ ਬਿਮਾਰੀ ਹੈ, ਤਾਂ ਤੁਸੀਂ ਇਹ ਉਪਾਅ ਕਰੋ ਜ਼ਰੂਰ, ਹਰ ਹਾਲਤ ਠੀਕ ਹੋ, ਗੋਡੇ ਮੋਢੇ ਸਭ ਠੀਕ ਹੋ ਜਾਣਗੇ। ਅਤੇ ਪੇਟ ਦਰਦ ਹੈ, ਸਿਰ ਦਰਦ ਹੈ, ਜਿੰਨੇ ਵੀ ਤੁਹਾਨੂੰ ਦੱਸਿਆ ਵੀ ਕੁਛ ਵੀ ਦੁਖਦਾ ਕਿਸੇ ਦਾ, ਤਾਂ ਸੋਮਵਾਰ ਨੂੰ ਜੇ ਅਸ਼ਟਮੀ ਹੋਵੇ, ਦਿਨ ਸੋਮਵਾਰ ਹੋਵੇ, ਅੱਠੇ ਹੋਵੇ ਅਸ਼ਟਮੀ, ਸਮਝ ਗਏ ਨਾ, ਅਸ਼ਟਮੀ ਹੋਵੇ, ਤਾਂ ਤੁਸੀਂ ਛੋਲਿਆਂ ਦੀ ਦਾਲ ਦੇ 14 ਦਾਣੇ ਲੈ ਲਓ। ਕਿੰਨੇ ਦਾਣੇ ਲੈਣੇ ਨੇ? 14। ਦਾਲ ਪੀਲੀ, ਉਹ 14 ਗਿਣ ਕੇ ਲੈ ਲਏ, ਅਤੇ ਉਹ ਲੈ ਕੇ ਤੁਸੀਂ 14 ਵਾਰੀ ਉਹ ਜਿਹੜਾ ਮਰੀਜ਼ ਆ ਜਿਹਦਾ ਕੁਛ ਦੁਖਦਾ ਉਹਦੇ ਉੱਤੋਂ ਦੀ 14 ਵਾਰੀ ਚੁਹਾ ਲਓ, ਬਾਹਰਲੇ ਨਾ 14 ਵਾਰੀ ਉਹਦੇ ਉੱਤੋਂ ਦੀ। ਫਿਰ ਤੁਸੀਂ ਉਹਨੂੰ ਲੈ ਕੇ ਸ਼ਿਵ ਜੀ ਦੇ ਮੰਦਰ ਚਲੇ ਜਾਓ, ਉੱਥੇ ਸ਼ਿਵਲਿੰਗ ਹੁੰਦਾ ਨਾ, ਉਹ ਫਿਰ ਸ਼ਿਵਲਿੰਗ 'ਤੇ ਚੜ੍ਹਾ ਦਿਓ ਉਹੀ 14 ਦਾਣੇ, ਭਗਵਾਨ ਦਾ ਨਾਮ ਲੈ ਕੇ ਚੜ੍ਹਾ ਦਿਓ। ਵਿਅਕਤੀ ਦਾ ਸਰੀਰਕ ਕਸ਼ਟ ਕਹਿੰਦੇ ਉਸੇ ਵਕਤ ਹੀ ਠੀਕ ਹੋ ਜਾਊਗਾ, ਉਹਨੂੰ ਤੰਦਰੁਸਤੀ ਮਿਲੂ। ਕੋਈ ਵੀ ਰੋਗ ਹੈ ਚਾਹੇ, ਚਲੋ ਉਹਨਾਂ ਨੇ ਤਾਂ ਇਹ ਨਾ ਲਿਖਤਾ ਵੀ ਕਮਰ ਦਰਦ, ਮੋਢੇ ਗੋਡੇ, ਜੋ ਵੀ ਰੋਗ ਹੈ, ਆਪਾਂ ਇਹ ਸਾਰਾ ਕਰਕੇ ਦੇਖੋ, ਭਗਵਾਨ ਸ਼ੰਕਰ ਸਭ ਦੇ ਦੁੱਖ ਦੂਰ ਕਰਦਾ ਹੈ, ਹੈ ਨਾ। ਅਤੇ ਲੋਕ ਕਿਸੇ ਸਿਆਣੇ ਕੋਲ ਜਾਣ ਦੀ ਲੋੜ ਨਹੀਂ, ਕੋਈ ਮਾੜਾ ਉਪਾਅ ਨਹੀਂ ਹੈਗਾ, ਹੈ ਨਾ। ਤੁਹਾਡੇ ਘਰੇ ਆ ਜ਼ਰੂਰ, ਜਿਹਨੂੰ ਕਿਸੇ ਨੂੰ ਤਕਲੀਫ ਹੈ, ਅੱਜ ਕੱਲ੍ਹ ਘਰ ਘਰ ਲੋਕ ਬਿਮਾਰ ਪਏ ਨੇ, ਹੈ ਨਾ, ਅਤੇ ਇਹਨੂੰ ਜ਼ਰੂਰ ਕਰਕੇ ਦੇਖਿਓ ਅਤੇ ਨਾ ਹੋਰ ਕਿਸੇ ਨੂੰ ਦੱਸੋ।
ਤੇ ਪਰ ਉਹ ਦੇਖਣਾ ਤੁਸੀਂ ਵੀ ਸੋਮਵਾਰ ਨੂੰ ਅਸ਼ਟਮੀ ਹੋਵੇ, ਉਸ ਦਿਨ ਜਾਣਾ, ਐ ਨਹੀਂ ਵੀ ਕਿਸੇ ਸੋਮਵਾਰ, ਜਦੋਂ ਅੱਠੇ ਹੋਵੇ, ਉਦੋਂ ਫਿਰ ਇਹ ਉਪਾਅ ਤੁਸੀਂ ਕਰਿਓ, ਪਰਮਾਤਮਾ ਭਲੀ ਕਰੂਗਾ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।